ਮੁਖਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉੱਤੇ ਘਟਣ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਾਇਆ ਰੱਖਿਆ ਹੋਇਆ ਉਹਨਾਂ ਮਾਫੀ ਚਾਉਣਾ ਸ਼ਬਦ ਨਹੀਂ ਬੋਲਦਾ ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪ ਦੇ ਕੋਲ ਅੱਛਾ ਉਹਨਾਂ ਕੋਲ ਕਿੰਨੀਆਂ ਗਾਰਾਂ ਖਲੋਤੀਆਂ ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਏ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ ਆ ਦੇਖੋ ਆ ਫੋਸ ਲੱਗਿਆ ਪਿਆ ਆ ਦੇਖੋ ਆ ਗੋ ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ ਨਾਈ ਦੀ ਦੁਕਾਨ ਦਾ ਉਹ ਘਟਨ ਸੀਗਾ ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਹ ਘਟਣਾ ਇਹਨਾਂ ਨੂੰ ਮਾਰ ਦੇ ਰੂਪ ਲੈ ਕੇ ਕੀਤਾ ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪ੍ਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਮੁੰਨਾਂ ਨੇ ਇਹ ਆ ਦੇਖੋ ਗੋਏ ਦਾ ਲਿਬੜਿਆ ਜਿਹੜਾ ਛੋਟਾ ਆਦੀ ਥਾਂ ਥਾਂ ਤੋਂ ਉਹਨਾਂ ਚ ਮਾਰ ਦਾ ਸਰੂਪ ਰੱਖੀ ਫਿਰਦੇ ਆ ਇਹ ਤੇ ਉੱਥੇ ਦੁਕਾਨ ਆ ਬਾਬਿਆਂ ਨੂੰ ਨੱਥੇ ਨਾਲ ਹਾਂ ਕੀ ਹੋਣਾ ਜੀ ਬਾਬਾ ਨੇ ਇਹ ਚੀਜ਼ ਥੋੜਾ ਵੇਖ ਲਈ ਬਾਬਾਈ ਉੱਚਾ ਸ਼ਦਰ ਲਾਉਣ ਦਾ ਕੀ ਫਾਇਦਾ ਹੈ ਉਲਟਾ ਬਾਬਾਈ ਹਾਂ ਉਲਟਾ ਬਾਬਾ ਇਹ ਮੁੰਡੇ ਨੇ ਰੋਕਿਆ ਉਹਨੇ ਗੱਲ ਪਾਏ ਕਿਉਂ ਮਾਰੀ ਕਰ ਧੱਕੇ ਮਾਰਨਾ ਮਾਰੀ ਕਰ ਇਹ ਬੰਦੀ ਨੂੰ ਜੈ ਜਮਨ ਦੇ ਲੈ ਬਹੁਤ ਹੀ ਜ਼ਿਆਦਾ ਨਜ਼ਾਰਾ ਇਹ ਜਲਦੀ ਪਰ ਪੰਜ ਸੈਂਕੀ ਨਹੀਂ ਹੈਗੇ ਪੂਰੇ ਜਿੱਦਾਂ ਤਾਂ ਇਨਸ਼ਾ ਅੱਲਾਹ ਮਾਰੇ ਪੁੱਛੋ ਮੜਿਆ ਜੋ ਮੜਿਆ ਜਾਂ ਇਹਨਾਂ ਨੇ ਕਿ ਲੈ ਕੇ ਜਾ ਗੁਰੂ ਘਰਾਂ ਦਾ ਪੁੱਛੋ ਨਹੀਂ ਆਇਆ ਜੀ ਕਾਰਨ ਵਿੱਚ ਨਾ ਮਜੀ ਸਾਡੇ ਜਿੱਕੇ ਨੇ ਆਏ ਉਸ ਦੀ ਲਿਬੜੀ ਗੱਡੀ ਹੈ ਬਾਬਾ ਜੀ ਦੱਸੋ ਤੁਸੀਂ ਤੁਹਾਨੂੰ ਕਿੰਨੇ ਆਖਾ ਸੀ ਲੈ ਕੇ ਗਏ ਮਾਲਕ ਕੌਣ ਹੈ ਬਲਾਕ ਹੈ ਤੇ ਤੁਹਾਨੂੰ ਆਪਣਾ ਪਤਾ ਨਹੀਂ ਪਿਆਦਾ ਕੀ ਹੈ ਇਹਨਾਂ ਨੂੰ ਕੋਈ ਬੁਲਾਓ ਜੇ ਬਾਹਰ ਲੱਗ ਕੇ ਬੁਲਾਓ ਆਵਾਜ਼ ਮਾਰੋ ਕਿ ਮਾਲਕ ਕਿੱਥੇ ਆ ਮਾਲਕ ਨੂੰ ਵਾਈ ਮਾਰੋ ਬਾਈ ਕਿੱਥੇ ਆ ਸੂਰਜ ਮੈਨੂੰ 20 ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ ਉਹ ਮੰਜਾ ਤੁਹਾਡਾ ਉਹ ਲਿਪੜਿਆ ਯਾਰ ਸਾਰੇ ਭਾਈ ਜਮਾ ਹੀ ਜਮਾ ਹੀ ਗਦਬੀ ਕਰੀ ਪਈ ਹੈ ਯਾਰ ਉਹ ਛੋੜੇ ਆਇਆ ਮੱਛਲਾ ਕੇ ਲੈ ਉਸ ਦਾ ਲਿਪੜਨ ਸ਼੍ਰੋਮਣੀ ਕਮੇਟੀ ਦੇ ਇਥੇ ਮੁਲਾਜ਼ਮ ਹੀ ਪਹੁੰਚ ਗਏ ਨੇ ਮੌਕੇ ਤੇ ਤਾਂ ਤਫਤੀਸ਼ ਕਰ ਰਹੇ ਨੇ ਕਿਨਾ ਆਪੇ ਸੇਵਨ ਬਾਹੋਦੇ ਨੇ ਉਹਨੂੰ 70 ਫਾਰਕ ਕਰਕੇ ਇਹ ਉੱਥੇ ਰੁਕ ਗਿਆ ਨਾਵਾ ਮੈਂ ਇਹਨੇ ਮੈਨੂੰ ਅੱਖੇ ਮੈਂ ਕਿਹਾ ਬੱਬੇ ਆਈ ਜਾਂਦਾ ਆਪਾਂ ਤਰਨ ਤਰਨ ਸਾਹਿਬ ਸਾਡਾ ਹੀ ਹੈ ਹਾਂਜੀ ਅਸੀਂ ਚੱਕਾ ਦੋਦਿਓ ਲਿਆਇਆ ਦੋਦਿਓ ਮੈਨੂੰ ਧੱਕੇ ਮਾਰ ਬੱਬਾ ਜੀ ਗਲਤੀ ਇੱਕ ਨਹੀਂ ਕੀ ਅੱਛਾ ਇਹ ਮੁੰਡੇ ਨੇ ਰੁਕਣਾ ਚਾਹੀਏ ਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ ਮੈਂ 15000 ਰੁਪਏ ਪਾਹਾਂ ਫੜ ਕੇ ਇੱਥੋਂ ਲੈ ਕੇ ਲੈ ਕੇ ਆਇਆ ਜੀ ਮੈਂ ਨੋਰਤ ਨੂੰ ਕਰਦਾ ਬਈ ਰਪੀ ਮੈਂ ਖਲਾ ਅਜਾ ਗਾਂਜ ਬਹੁਤ ਗਲਤ ਕੀਤਾ ਹਾਂ ਹਾਂ ਐ ਥੋੜੀ ਅੰਦਾਜ਼ੇ ਆਪਾਂ ਅੱਖਾਂ ਦੇ ਸਾਹਮਣੇ ਮਾਰਾ ਦੀ ਬੇਰਵੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਟ ਕੇ ਬਹਿ ਗਏ ਲੋਨ ਦੀ ਕਮੇਟੀ ਵਾਲੇ ਵੀ ਮੈਂ ਇਹਨਾਂ ਨੂੰ ਆਖਿਆ ਮੈਂ ਗੁਰਦਵਾਰਾ ਸਾਹਿਬ ਤੋਂ ਆਈ ਜਾਂਦਾ ਕੀਤਾ ਫੋਨ ਜੀ ਉਹਨਾਂ ਨੂੰ ਉਹਨਾਂ ਨੂੰ ਪਤਾ ਲੈ ਕੇ ਗਏ ਆ ਹਰੇ ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ ਕਮੇਟੀ ਨੂੰ ਪਤਾ ਹੀ ਨਹੀਂਗਾ ਕੌਣੀ ਦੀ ਕਮੇਟੀ ਨੂੰ ਪਿੰਡ ਦੀ ਕਮੇਟੀ ਹਾਂ ਕਮੇਟੀ ਹੈ ਕੌਂਸਲ ਕੌਂਸਲ ਆਪ ਵੀ ਦਾ ਕੇ ਦੁੱਧਾ ਹੈ ਲੋ ਪਹਿਲਾਂ ਦੁੱਧਾ ਨਹੀਂ ਹੈ ਪਹਿਲੇ ਗੁਰੂ ਸਰਪੁਰ ਤੋਂ ਦੁੱਧਾ ਕਿਹਾ ਪਹਿਲਾਂ ਪਹਿਲਾਂ ਤੁਸੀਂ ਕਿਹਾ ਗੁਰੂ ਸਰ ਤੋਂ ਦੁੱਧਾ ਪਹਿਲਾਂ ਤਾਂ ਮੈਨੂੰ ਦੋਦਾ ਗਿਆ ਬਾਬਾ ਧਿਆਨ ਦਾ ਆਦਾ ਡੇਰਾ ਮੈਂ ਹੁਣ ਉੱਥੇ ਫੋਨ ਲਾਦਾ ਨਹੀਂ ਹੁਣ ਕੌਣ ਆਉਂਗਾ ਕਿ ਦੋਦੇ ਨੂੰ ਲੈ ਕੇ ਚੱਕੇਵੇਂ ਜਾਣਾ ਨੈਟ ਲਾਉਣਾਂ ਦੀ ਗੱਲ ਆਪ ਜੀ ਨਹੀਂ ਮਿਲ ਰਹੀ ਜੀ ਬਾਬਾ ਸਿੰਘ ਪੂਰੇ ਨੇ ਪੂਰੇ ਚਲੋ ਗੱਲ ਇਹਨਾਂ ਦੀ ਆਪ ਜੀ ਸ਼ਬਦ ਨਹੀਂ ਮਿਲ ਰਹੇ ਨਹੀਂ ਕੋਈ ਨਾ ਜੀ ਸਰਕਾਰ ਸਾਥ ਲੈ ਕੇ ਚੱਲਾਂਗੇ ਜਿਹੜੀ ਤੁਸੀਂ ਤੁਸੀਂ ਇਹ ਨਹੀਂ ਕਿ ਸੇਵਾ ਨਾ ਪਹਿਲਾਂ ਸਰੂਪ ਲੈ ਜਾਓ ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸਦੋ ਉੱਥੇ ਆਏ ਭਰ ਜੀ ਕੀ ਆ ਗੋ ਆ ਵੀਰੇ ਬੈਕ ਕਰਕੇ ਜਿਆ ਮੈਂ ਕਰਾਂ ਤੇ ਚਤਰਾ ਪਜਣਾ ਕੋਈ ਨਾ ਖੜਿਆ ਇਹਨੂੰ ਬਾਹਰ ਤਾਂ ਹਾਇਰੇ ਚ ਆਪਾਂਗੇ ਕਿਸੇ ਨਾਲ ਇਹ ਪੰਜਾਬ ਲੈ ਕੇ ਤੇ ਉਹ ਦੇਖਾ ਦੇਗਾ ਇਹ ਕੋਈ ਮੁੰਡੇ ਸਾਡੇ ਗੱਲ ਕਰਵਾ ਪ੍ਰਕਾਸ਼ ਕੀਤਾ ਪ੍ਰਕਾਸ਼ ਜੀ ਨੇ ਦਿੱਤਾ ਅਰਦਾਸ ਆ ਗੱਲ ਕਰੀ ਹੁਣੇ ਮੁੱਖ ਰਕੇ ਕੀ ਬਾਣ ਕੇਸ ਦਾ ਰਹਿਤਾਨ ਵਿਵੇਕਾਨ ਬਸਾਦਾਨ ਘੋਸਾ ਦਾ ਨਾਸੀਂ ਮੰਗਦੇ ਰਹਿੰਦੇ ਆ ਅਰਦਾਸ ਬੇਨਤੀ ਦੇ ਵਿੱਚ ਕਿ ਦੂਜੇ ਪਾਸੇ ਉਹਨਾਂ ਦੀ ਕਿਰਤ ਕਮਾਈ ਤੇ ਅਸੀਂ ਵਾਦਾ ਇਸ ਕਰਕੇ ਮੰਗਿਆ ਕਿ ਆਲ ਬਖਸ਼ਿਓ ਕਿ ਉਹਨਾਂ ਦੇ ਵਾਲ ਕੱਟਣ ਵਾਲਾ ਕੰਮ ਜਾਂ ਹੋਰ ਮਤਲਬ ਛੋਟਾ ਕੰਮ ਆਵੇ ਇਸ ਤਰ੍ਹਾਂ ਦਾ ਜਿਹੜਾ ਕਾਰਜ ਲਈ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਆ ਜਿਹੜੀ ਉਹਦੀ ਹਾਲਤ ਉਸ ਦਾ ਲਪੜਿਆ ਹੋਇਆ ਉਹ ਵੀ ਇੱਕ ਬੜੀ ਚੀਜ਼ ਰਸਤਾ ਦਿਖਾਈਆਂ ਜਿੱਲੇ ਲੈ ਕੇ ਆਏ ਜਿਹੜੇ ਉਹਦੇ ਲੈ ਕੇ ਹੋਏ ਸਾਰੇ ਭੱਜ ਗਏ ਜਿਹੜੇ ਬੰਦੇ ਨਹੀਂ ਰੋਕਿਆ ਕਿ ਜਿਹੜੇ ਚਲਚਲ ਕਰ ਰਹੇ ਉਹਦੇ ਘਰ ਪੈਣ ਦੀ ਕੋਸ਼ਿਸ਼ ਕੀਤੀ ਇੱਥੇ ਫਿਰਦਾ ਆ ਜਗਤਵੰਦ ਅਕਰਣਾ ਤੁਸੀਂ ਪੁਰਜੀ ਤਸ ਨੇ ਸਾਨੂੰ ਹਾਂਜੀ ਇੱਥੇ ਮੈਂ ਜਿਹੜਾ ਸਵੇਰਿਆ ਕਿ ਮਹਾਰਾਜ ਦੀ ਵੀੜ ਮੈਨੂੰ ਲੱਗਿਆ ਵੀ ਮੈਂ ਇੱਥੇ ਮੈਂ ਕੋਈ ਹੋਰ ਮਹਾਰਾਜ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਥਾਂ ਤੇ ਮੈਂ ਇਹਨਾਂ ਨੂੰ ਪੁੱਛਿਆ ਮਹਾਰਾਜ ਜੀ ਤੁਸੀਂ ਗੁਰਦੁਆਰਾ ਲੈਂਦਾ ਜਿਹੜੀ ਤਕਾਣਾ ਜਾ ਆ ਉਹ ਗਲੈਮਰ ਵਾਲੀ ਕੱਟਣਾ ਨਹੀਂ ਹਾਂ ਮੈਂ ਕਿਹਾ ਗਲਤ ਕੀਤਾ ਇਹਨਾਂ ਨੇ ਮੈਂੁੱਤ ਰੱਖਣ ਲੜ ਗਿਆ ਇਹਨਾਂ ਨੇ ਉਹਨਾਂ ਨੂੰ ਸਾਰਾ ਕੁਝ ਸੋ ਹੱਥ ਹੀ ਰੱਖ ਲਿਆ ਜਿੰਮਾ ਭਾਜ ਕੇ ਜਾਣਾ ਇਹਨਾਂ ਨੇ ਦੋਹਾਂ ਜਣਿਆਂ ਨੇ ਮਾਰਾ ਸਰ ਕੇ ਨਹੀਂ ਰੱਖਤਾ ਮੈਂ ਕਿਹਾ ਕੋਈ ਮਰਿਆਦਾ ਨਹੀਂ ਸੀ ਕੋਈ ਮਰਿਆਦਾ ਨਹੀਂ ਸੀ ਜੀ ਹਾਂ ਮੈਂ ਕਿਹਾ ਵੀ ਆ ਤੁਸੀਂ ਗਲਤ ਚ ਆ ਬਾਬਾ ਜੀ ਨੇ ਛਤਰ ਵੀ ਵੇਚ ਆ ਕੇ ਚੜਾਇਆ ਫਿਰ ਉਹ ਵਿੱਚ ਆ ਅੱਡ ਅੱਠ ਮੈਂ ਕਿਹਾ ਗਲਤ ਕਰੀ ਜਾਂਦੇ ਮੈਂ 5 ਮਿੰਟ ਉਹਨਾਂ ਨੇ ਰੋਕੀ ਉਹ ਤੁਹ ਹੋ 15 ਜਣੇ ਸੀ ਘਟੋ ਘਟ ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਕੰਨੇ ਇਹ ਬੇਦਬੀ ਕਰਦਾ ਇਹਨੂੰ ਖੜੋ ਮੈਨੂੰ ਟੱਕੇ ਮਾਰੇ ਹੋਰ ਤੋਂ ਲੱਗਿਆ ਜੀ ਮੈਂ ਉਹਨਾਂ ਨੂੰ ਰੋਕਣਾ ਇੱਥੋਂ ਤੱਕ ਆ ਗਿਆ ਮੈਂ ਇੱਥੇ ਆ ਭੇਜਿਆ ਆ ਗਿਆ ਮੁੰਡਾ ਸਾਡੇ ਦਫ਼ਤਰ ਦੇ ਨਾਲ ਦਫ਼ਤਰ ਆ ਮੈਨੂੰ ਉਹਨੇ ਕਿਹਾ ਲੋਕੀ ਮੈਂ ਖਿਆ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ ਉਹਨੇ ਫਿਰ ਕਿਹਾ ਕਿ ਨਾ ਖੜ ਚੋ ਇੱਥੇ ਤੁਸੀਂ ਕਹਿੰਦਾ ਬਰਾਤੀ ਹੁਣ ਗਾਣਾ ਲੈ ਕੇ ਜਾ ਕਿਥੇ ਗੱਡੀ ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ ਤੁਸੀਂ ਮਹਾਰਾਜ ਦੀ ਬੇਅਦਬੀ ਕਰ ਰਹੇ ਮੋਲ ਤਾਂ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ ਬਲਟਾ ਮੈਨੂੰ ਟੱਕੇ ਮਾਰੇ ਇਹਨਾਂ ਨੇ ਇੱਥੋਂ ਤੱਕ ਲੈ ਕੇ ਆਇਆ ਮੈਂ ਉਹ ਮੈਂ ਇੱਕ ਪੁਰਾਣਾ ਤੇਰਾ ਬੰਦਾ ਚੰਗਾ ਸੀ ਉਹ ਕਹਿੰਦਾ ਕੋਈ ਮੇਰੀ ਮੈਂ ਹਾਂ ਉਹ ਤੂੰ ਨਾ ਰਿਹਾ ਇਹ ਤਾਂ ਗੱਲ ਕਰ ਲਈ ਟੈਂਪੋ ਇਹਨੂੰ ਕਹਿੰਦੇ ਮੰਗਾ ਦੇ ਤੂੰ ਚੱਲ ਇਹ ਤਾਂ ਹੁਣ ਇੱਥੇ ਰਚ ਪੇੜੇ ਖਾਊਗਾ ਕਹਿੰਦਾ ਇਹ ਇੱਥੇ ਪੇੜੇ ਆ ਨਹੀਂ ਮੇਰੇ ਮਾਰਨੇ ਤਾਂ ਕਾਂਗਰਸ ਜੀ ਗੁਰੂਗੁਰਾ ਚਰਨਤਨ ਸੌਂ ਲੱਗ ਅੱਛਾ ਇਹ ਜਿਹੜਾ ਉੱਥੋਂ ਵੈਰੀਫਾਈ ਕੀਤਾ ਜਿਹੜੀ ਉੱਥੋਂ ਦੀ ਕਮੇਟੀ ਦੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੁਝ ਆਪ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਆਪਾਂ ਗੁਰੂ ਸਾਹਿਬ ਦਾ ਸਤਕਾਰ ਬਹਾਰ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਤਰਨਤਾਰਨ ਸੇ ਮੌਜਮਾਨ ਕਰਕੇ ਉਸ ਤੋਂ ਬਾਅਦ ਸਭ ਕੁਝ ਜਗ੍ਹਾ ਜਿਹਾ ਕਰਦੇ ਜਿਹੜਾ ਇਹ ਸਲੂਨ ਵਾਲੇ ਪਾਖੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਣਾ ਉਹ ਸਾਰਿਆਂ ਦੇ ਖਿਲਾਫੀ ਹੋਊਗੀ ਤੱਕ ਸਾਹਿਬ ਕੋ ਜਿਹੜੀ ਬੰਦੀ ਆ ਸਭ ਤੋਂ ਜ਼ਿਆਦਾ ਜੀ ਸਾਰਿਆਂ ਦੇ ਖਿਲਾਫ ਹੋਊ ਬਹੁਤ ਵੱਡੀ ਇਹਨਾਂ ਨੇ ਗੱਲ ਕੀਤੀ ਨਾ ਬਰਦਾਸ਼ਤ ਕਰ ਤੁਸੀਂ ਬਖਸ਼ ਸਾਹਿਬ ਚਾਲੀ ਮੁਕਤਾਂਪੁਰ ਦਾ ਪਿੱਛਾ ਬਤਾ ਔਰ ਐਡੀਸ਼ਨਲ ਮੈਨੇਜਰ ਨਿਰਮਲਜੀਤ ਨਿਰਮਲਜੀਤ ਸਿੰਘ ਤੇ ਅਰਜੁਨਵਰੀ ਦੇ ਤੋਂਫਰ ਤੁਸੀਂ ਇੱਥੇ ਪਹੁੰਚਾ ਦਿਓ ਸਾਥੀ ਲੈ ਕੇ ਇਹ ਵੀ ਤੁਹਾਡੇ ਸਾਥ ਸਾਰੇ ਮਤਲਬ ਕੀ ਹੋਣ ਔਰ ਕਿਤੇ ਗੁਰਪਾਲ ਜੀ ਨੂੰ ਅਸੀਂ ਪੰਜ ਤਿਆਰਾਂ ਦੀ ਲਿਆ ਦੇ ਪੰਜ ਮਿੰਟਾਂ ਦੇ ਬਹਿ ਗਏ ਤਾਂ ਠੀਕ ਹੈ ਜੀ ਆਪਾਂ ਤੁਹਾਡਾ ਬਿਲਕੁਲ ਕੋਈ ਲੱਗਾ ਚਲੋ ਠੀਕ ਹੈ ਜੀ ਸੰਦੋਜਕਾਰਾ ਜੀ ਠੀਕ ਹੈ ਜੀ ਸੋਨਿਆਲ ਸੋਤਰੀਆ ਕਾ ਤਾ ਗੱਡੀ ਗੋਹੇ ਦੀ ਲਿਬੜੀ ਹੋਈ ਆ ਇਸ ਤਰ੍ਹਾਂ ਸੱਚੇ ਪਾਸ਼ਾ ਦਾ ਸਰੂਪ ਜਿਹੜਾ ਇਹ ਲੋਕ ਲਈ ਫਿਰਦੇ ਨੇ